ਖਨੌਰੀ ਦੇ ਨੇੜਲੇ ਪਿੰਡ ਗਲੋਲੀ ਵਿੱਚ ਪੀਅਰ ਚੌਦਾਂ ਝੋਨੇ ਦੀ ਪੰਦਰਾਂ ਸੌ ਏਕੜ ਫਸਲ ਖਰਾਬ ਹੋ ਗਈ ਹੈ। ਇਸ ਸੰਬੰਧੀ ਕਿਸਾਨਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਪੀਅਰ ਝੋਨੇ ਤੋਂ ਇਲਾਵਾ ਚੌਦਾਂ ਤੋਂ ਇਲਾਵਾ ਮੁੱਛਲ ਅਤੇ ਊਸ਼ਾ ਝੋਨਿਆਂ ਦਾ ਵੀ ਪੰਦਰਾਂ ਪਰਸੈਂਟ ਤੋਂ ਵੱਧ ਨੁਕਸਾਨ ਹੈ। ਉਹਨਾਂ ਨੇ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਸਰਕਾਰ ਵੱਲੋਂ ਜਿੱਥੇ ਹੜ੍ਹ ਪੀੜਤਾਂ ਨੂੰ ਮਦਦ ਕੀਤੀ ਜਾ ਰਹੀ ਹੈ, ਉੱਥੇ ਹੀ ਜਿਹੜੇ ਸੋਕੇ ਨਾਲ ਕਿਸਾਨਾਂ ਦੀਆਂ ਫਸਲਾਂ ਬਰਬਾਦ ਹੋਈਆਂ ਨੇ, ਉਹਨਾਂ ਨੂੰ ਵੀ ਮੁਆਵਜ਼ਾ ਦਿੱਤਾ ਜਾਵੇ।
ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਪਹਿਲਾਂ ਤਾਂ ਦੇਖਿਆ ਸਰਦਾਰ ਸੁਖਵਿੰਦਰ ਸਿੰਘ ਦਾ, ਤੁਸੀਂ ਵੇਖ ਹੀ ਰਹੇ ਹੋ ਮੌਕੇ ਤੇ ਸਾਰੀ ਅੱਠ ਦਸ ਕਿੱਲੇ ਦਸ ਕਿੱਲੇ ਪੈਲੀ ਸੀ ਤੇ ਸਾਰੀ ਤੁਸੀਂ ਸਾਰੇ ਦਿਖਾਈ ਦਿੱਤੀ ਹੈ।
ਹੂੰ
ਦੂਜਾ ਭਗਵੰਤ ਮਾਨ ਸਰਕਾਰ ਕਹਿੰਦੀ ਹੈ ਵੀ ਮੈਂ ਜ਼ਿਮੀਂਦਾਰਾਂ ਦਾ ਹੱਥ ਫੜਾਂਗੀ, ਮੈਂ ਜ਼ਿਮੀਂਦਾਰਾਂ ਨਾਲ ਇਹ ਕਰਾਂ। ਇੱਥੇ ਹਾਲੀ ਤੱਕ ਪਤਾ ਲੱਗਿਆ, ਇਹ ਸੁਖਵਿੰਦਰ ਵੀਰ ਜੀ ਕਹਿੰਦੇ ਲੈ ਵੀ ਕੋਈ ਬੰਦਾ ਦੇਖਣ ਨਹੀਂ ਆਇਆ, ਕੋਈ ਇਹਨਾਂ ਦਾ ਮਾਹਿਰ ਡਾਕਟਰ ਨਹੀਂ ਆਇਆ, ਕੋਈ ਕਿਸੇ ਕਿਸਮ ਦੀ ਇਹਨਾਂ ਨੂੰ ਕੋਈ ਸਹੂਲਤ ਨਹੀਂ ਦਿੱਤੀ, ਕਿਸੇ ਨੇ ਕੋਈ ਗੇੜਾ ਨਹੀਂ ਮਾਰਿਆ ਹੈਗਾ। ਸਭ ਤੋਂ ਪਹਿਲੀ ਗੱਲ ਤਾਂ ਇਹ ਹੀ ਹੈ ਕਿ ਇੱਥੇ ਮਾਹਿਰਾਂ ਨੂੰ ਭੇਜਣਾ ਚਾਹੀਦਾ, ਪਤਾ ਲੱਗਣਾ ਚਾਹੀਦਾ ਵੀ ਇਹ ਜਿਹੜੀ ਨੁਕਸਾਨ ਹੋਇਆ, ਇਹ ਜਿਹੜਾ ਬੂਟਾ ਸਾਡੇ ਲਈ ਵੀ ਇਹਦੇ ਬਾਰੇ ਇਹਦਾ ਕੋਈ ਕਰਨ ਨੂੰ ਕਰਕੇ ਇਹਦਾ ਪ੍ਰੈਕਟੀਕਲ ਨੂੰ ਲਿਜਾਣ ਪੁੱਟ ਕੇ ਦੇਖਣ ਲਈ ਵੀ ਇਹਨੂੰ ਕੀ ਬਿਮਾਰੀ ਸੀ, ਕਿਉਂਕਿ ਇਹਦੇ ਨਾਲ ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੈ।
ਹੂੰ
ਕੁਛ ਤਾਂ ਇਹਨਾਂ ਨੇ ਪੈਲੀ ਠੇਕੇ ਤੇ ਲਈ ਹੋਈ ਹੈ। ਦੇਖੋ ਇਹ ਇਕੱਲੇ ਨਹੀਂ ਹੈਗੇ, ਇਹਨਾਂ ਦੇ ਨਾਲ ਇੱਧਰ ਦੂਜੀ ਸਾਈਡ ਅੱਗੇ ਵੀ ਦੇਖੋ, ਸਾਰੇ ਸਾਰੀਆਂ ਪੈਲੀਆਂ ਦੇ ਵਿੱਚ ਇਹੀ ਹਾਲ ਹੈ। ਕਿਉਂਕਿ ਅੱਜ ਸਵੇਰ ਦੇ ਅਸੀਂ ਆਏ ਹੋਏ ਹਾਂ, ਦੇਖ ਰਹੇ ਹਾਂ ਤੁਹਾਡੇ ਨਾਲ। ਅਸੀਂ ਤੁਹਾਡੇ ਮਾਧਿਅਮ ਇਹ ਕਹਿਣਾ ਚਾਹੁੰਦੇ ਹਾਂ ਕਿ ਜੋ ਵੀ ਭਗਵੰਤ ਮਾਨ ਸਰਕਾਰ ਨੂੰ ਚਾਹੀਦਾ ਕਿ ਇਹਨਾਂ ਦੀ ਵੀ ਬਾਂਹ ਫੜਨਾ। ਸਾਨੂੰ ਪਤਾ ਹੈ ਕਿ ਸਾਡਾ ਬਹੁਤ ਵੱਡਾ ਨੁਕਸਾਨ ਹੋਇਆ ਪੰਜਾਬ 'ਚ, ਹੜ੍ਹਾਂ ਨਾਲ ਹੋਇਆ, ਹੋਰ ਬੜੇ ਨੁਕਸਾਨ ਹੋਏ ਨੇ, ਡੰਗਰ ਸਾਰੇ ਪਸ਼ੂ ਵੀ ਉਹ ਹੋਏ ਨੇ। ਕਹਿਣ ਦਾ ਮਤਲਬ ਉਧਰ ਨੁਕਸਾਨ ਹੋਇਆ, ਇੱਧਰ ਜ਼ਿਆਦਾ ਜ਼ਿਆਦਾ ਸੋਕੇ ਸੂਬਾ ਹੋਣ ਕਰਕੇ
ਖੇਤੀ ਪ੍ਰਧਾਨ ਸੂਬਾ ਖੇਤੀ ਤੇ ਨਿਰਭਰ ਆ ਸਾਰਾ ਸਿਸਟਮ। ਜੇਕਰ ਕਿਸੇ ਬਾਹਰਲੀ ਕੰਟਰੀ ਦੇ ਵਿੱਚ ਇਹੋ ਜਿਹਾ ਸਿਸਟਮ ਹੋਇਆ ਹੁੰਦਾ ਤਾਂ ਖਲਬਲੀ ਮੱਚ ਜਾਣੀ।
ਨਹੀਂ, ਖਲਬਲੀ ਮੱਚ ਜਾਂਦੀ ਕਿ ਸਭ ਤੋਂ ਪਹਿਲਾਂ ਉਹਨਾਂ ਨੇ ਦੇਖਣਾ ਸੀ ਵੀ ਆਇਆ ਕਿਉਂ, ਹੋਇਆ ਕਿਉਂ ਹੈ। ਹੁਣ ਨੂੰ ਤਾਂ ਇਹਨਾਂ ਨੂੰ ਨਾਲ ਖੜੇ ਹੋਣਾ ਸੀ, ਕਾਰਨ ਕੀ ਹੈ, ਪਰ ਇਹਨਾਂ ਨਾਲ ਤਾਂ ਅੱਜ ਤੱਕ ਕੋਈ ਵੀ ਨਹੀਂ ਖੜਾ ਹੈਗਾ।
ਹੂੰ
ਕਹਿਣ ਦਾ ਮਤਲਬ ਦੁੱਖ ਇਹ ਹੈ, ਹੁਣ ਫਸਲ ਪੱਕੀ ਪਈ ਹੈ ਸਾਰੀ, ਆਲੇ ਦੁਆਲੇ ਤਾਂ ਤੁਸੀਂ ਦੇਖਦੇ ਵੱਢਣ ਵਾਲੀਆਂ ਲੱਗਣ ਵਾਲੀਆਂ ਮਸ਼ੀਨਾਂ, ਤੇ ਇਹਨਾਂ ਵਿਚਾਰਿਆਂ ਦਾ ਬਿਲਕੁਲ ਹੀ ਆ ਕੇ ਤੇ ਹੁਣ ਵਾਲੀ ਮੇਰੇ ਖਿਆਲ ਦਸ ਪੰਦਰਾਂ ਦਿਨ ਪਹਿਲਾਂ ਹੀ ਇਹਨਾਂ ਨੇ ਸਪਰੇਅ ਕੀਤੀ ਹੈ ਲਾਸਟ ਤੇ। ਇੰਨਾ ਤੁਸੀਂ ਆਪ ਹਿਸਾਬ ਲਾਓ, ਗਰੀਬ ਆਦਮੀ ਕਿੱਥੋਂ ਉੱਠ ਜੂਗਾ ਜਿਹੜਾ ਅੱਠ ਦਸ ਕਿੱਲੇ ਨੱਬੇ ਹਜ਼ਾਰ ਰੁਪਇਆ ਠੇਕਾ ਚੱਲਦਾ।
ਹੂੰ ਹੂੰ
ਤੇ ਅਸੀਂ ਸਰਕਾਰ ਦੇ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿੰਦੇ ਆ ਲੈ ਭਗਵੰਤ ਮਾਨ ਸਰਕਾਰ ਨੂੰ ਸੋਚਣਾ ਚਾਹੀਦਾ, ਇੱਧਰ ਵੀ ਡਾਕਟਰਾਂ ਦੀ ਟੀਮ ਭੇਜਣੀ ਚਾਹੀਦੀ ਹੈ ਸਾਰੇ ਲਈ ਵੀ ਸਰਵੇ ਕਰੇ ਜਿਹੜੇ ਜਿਹੜੇ ਪਿੰਡਾਂ 'ਚ ਜਿਹੜੇ ਜਿਹੜੇ ਨੁਕਸਾਨ ਹੋਏ ਨੇ। ਠੀਕ ਹੈ, ਉਧਰ ਵੱਡੇ ਪੱਧਰ ਤੇ ਨੁਕਸਾਨ ਹੋਇਆ, ਨੁਕਸਾਨ ਤਾਂ ਇੱਧਰ ਵੀ ਬਹੁਤ ਜ਼ਿਆਦਾ ਹੋਇਆ ਹੈ।
ਬਿਲਕੁਲ।
ਸਾਹਿਬ ਸਿੰਘ ਜੀ ਦੁਆਰਾ ਦੱਸਣ ਦੌਰਾਨ ਚੌਦਾਂ ਪੰਦਰਾਂ ਸੌ ਏਕੜ ਦਾ ਤਾਂ ਇੱਥੇ ਹੀ ਇਹਨਾਂ ਦੇ ਪਿੰਡ ਦੇ ਵਿੱਚ ਇਕੱਲੇ ਇੱਕ ਪਿੰਡ 'ਚ ਹੈ ਏਕੜ ਦਾ।
ਪੰਦਰਾਂ ਸੌ
ਤਾਂ ਤੁਸੀਂ ਲਾਓ ਕਿ ਗਰੋਫਾਰ ਕਿੰਨੇ ਪਿੰਡ ਦੇ ਇਹਨਾਂ ਕਿੱਥੇ ਕਿੱਥੇ ਅਸੀਂ ਅਸੀਂ ਵਾਲੀ ਪਹੁੰਚ ਸਕੇ। ਪਹਿਲੀ ਵਾਰੀ ਤਾਂ ਤੁਹਾਨੂੰ ਨਾਲ ਲੈ ਕੇ ਇੱਥੇ ਆਏ ਹਾਂ ਦਿਖਾਉਣ। ਇਸ ਕਰਕੇ ਹੀ ਅਸੀਂ ਭਗਵੰਤ ਮਾਨ ਸਰਕਾਰ ਤੋਂ ਉਮੀਦ ਕਰਦੇ ਹਾਂ ਵੀ ਇੱਥੇ ਗਰਦੌਰੀ ਵਾਸਤੇ ਭੇਜਣ, ਆਪਣੇ ਪਟਵਾਰੀ ਨੂੰ ਭੇਜਣ, ਦੇਖਣ, ਮੌਕਾ ਦੇਖਣ ਸਾਰਾ ਆ ਕੇ। ਅਸੀਂ ਇਹ ਨਹੀਂ ਕਹਿੰਦੇ ਲੈ ਵੀ ਆਪਣੇ ਕੋਲੋਂ ਕੋਈ ਕਰ ਰਿਹਾ, ਮੌਕਾ ਦੇਖ ਕੇ ਅਗਲੇ ਨੂੰ ਮੁਆਵਜ਼ਾ ਦਿਓ, ਜਿਹੜਾ ਉਹਦਾ ਬਣਦਾ ਉਹ ਤਾਂ ਉਹਨੂੰ ਮਿਲਣਾ ਚਾਹੀਦਾ ਨਾ।
ਆ ਜ਼ਮੀਨੀ ਪੱਧਰ
ਜ਼ਮੀਨੀ ਪੱਧਰ ਤੇ ਆ ਕੇ ਤੁਸੀਂ ਆ ਕੇ ਦੇਖ ਕੇ ਲੈ ਵੀ ਉਹਨਾਂ ਨੂੰ ਉਹ ਦਿਓ ਜਿਨ੍ਹਾਂ ਦਾ ਨਹੀਂ ਨਹੀਂ ਹੋਇਆ। ਉਹ ਕਹਿੰਦੇ ਵੀ ਨਹੀਂ ਹੈਗੇ। ਹੁਣ ਜਿਵੇਂ ਦੱਸਿਆ ਸੀ ਇਹਨਾਂ ਨੇ ਆ ਜਿਹੜੇ ਨੇ ਪੰਦਰਾਂ ਪਰਸੈਂਟ ਇਹ ਦੂਜੀ ਦਾ ਵੀ ਨੁਕਸਾਨ ਹੈਗਾ, ਕਿਉਂਕਿ ਬੂਟੇ ਹੁਣ ਸੰਘਣੀਆਂ ਵਿੱਚ ਜਿਹੜੇ ਬੂਟੇ ਵਿਚਾਲੇ ਵਿੱਚ ਵੜਾਂਗੇ ਉਦੋਂ ਪਤਾ ਲੱਗੇਗਾ, ਬਾਹਰ ਤਾਂ ਕਿਸੇ ਨੂੰ ਪਤਾ ਲੱਗ ਕਹਿੰਦਾ ਬਹੁਤ ਸੋਹਣੀ ਹੈ।
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਸਰਕਾਰ
ਤੁਹਾਡਾ ਇਹ ਕਿੰਨਾ ਕੁ ਨੁਕਸਾਨ ਹੋ ਚੁੱਕਿਆ?
ਇਹ ਦਸ ਕਿੱਲੇ ਹੈ ਜੀ ਸਾਡਾ ਰਕਬਾ ਜੀ, ਸਾਰਾ ਖਤਮ ਹੋ ਚੁੱਕਿਆ ਜੀ।
ਸਾਰਾ ਖਤਮ ਹੋ ਗਿਆ। ਇਸ ਦੀ ਬਿਜਾਈ ਕੀਤੀ ਸੀ ਤੁਸੀਂ, ਕਿੰਨੇ ਕੁ ਚਿਰ ਬਾਅਦ ਤੁਹਾਨੂੰ ਪਤਾ ਲੱਗਿਆ ਵੀ ਇਹ ਰੋਗ ਝੋਨੇ ਨੂੰ ਲੱਗ ਚੁੱਕਿਆ?
ਇਹ ਤਾਂ ਜੀ ਹੁਣ ਬਸ ਥੋੜੇ ਸਮੇਂ ਦੇ ਵਿੱਚ ਹੀ ਹੋ ਗਿਆ ਜੀ, ਖਾਦ ਦਵਾਈ ਪਾ ਕੇ ਯਾਨੀ ਕਿ ਸਾਰਾ ਅਸੀਂ ਤਾਂ ਕੰਮ ਨਿਬੇੜ ਲਿਆ ਸੀ ਜੀ।
ਹੂੰ।
ਇਹ ਤਾਂ ਪੂਰਾ ਯਾਨੀ ਕਿ ਤਗੜਾ ਹੋ ਕੇ ਜੀ ਫੇਰ ਠਾਂ ਗਿਆ।
ਹੂੰ। ਕਿੰਨਾ ਕੁ ਇਹਦਾ ਉੱਚਾ ਕੱਦ ਹੋ ਚੁੱਕਿਆ ਸੀ? ਕਿਉਂਕਿ ਹੁਣ ਤਾਂ ਜੇ ਆਪਾਂ ਦੇਖਦੇ ਆ ਤਾਂ ਤਕਰੀਬਨ ਇਹ ਫੁੱਟ ਕੁ ਦਾ ਕੱਦ ਇਹਦਾ ਰਹਿ ਚੁੱਕਿਆ।
ਹਾਂ ਜੀ, ਪੂਰਾ ਕੱਦ ਸੀ ਜੀ, ਪੂਰਾ ਕੱਦ ਹੋ ਚੁੱਕਿਆ ਸੀ ਜੀ ਇਹਦਾ।
ਅੱਛਾ।
ਉੱਥੋਂ ਫਿਰ ਥੱਲੇ ਗਿਆ ਜੀ, ਹਾਂ, ਨਸਾਰੇ ਤੇ ਆ ਗਿਆ ਸੀ ਜੀ।
ਨਸਾਰੇ ਤੇ ਆ ਗਿਆ।
ਨਸਾਰੇ ਤੇ ਆ ਚੁੱਕਿਆ ਸੀ।
ਹਾਂਜੀ।
ਤੇ ਇਹਦੇ ਉੱਪਰ ਤੁਸੀਂ ਖਰਚਾ ਸਾਰਾ ਕਰ ਚੁੱਕੇ ਸੀ?
ਸਾਰਾ ਖਰਚਾ ਕਰ ਚੁੱਕੀ ਹੈ ਜੀ, ਖਰਚਾ ਸਗੋਂ ਵੱਧ ਹੋਇਆ ਜੀ ਇਹਦੇ ਤੇ।
ਇਹਨੂੰ ਰੋਕਣ ਵਾਸਤੇ ਤੁਸੀਂ ਕੋਈ ਸਪਰੇਆਂ ਦਾ ਇਸਤੇਮਾਲ ਕੀਤਾ ਹੋਊਗਾ, ਦਵਾਈਆਂ ਵਰਤੀਆਂ ਹੋਣੀਆਂ?
ਰੋਕਣ ਵਾਸਤੇ ਹੋਇਆ ਜੀ। ਹਾਂ। ਹਾਂਜੀ, ਦਵਾਈਆਂ ਦਾ, ਸਪਰੇਆਂ ਦਾ ਸਾਰਾ ਇਸਤੇਮਾਲ, ਪੂਰਾ ਜ਼ੋਰ ਲਾਇਆ ਜੀ ਸੀ ਆਪਦੇ ਵੱਲੋਂ ਜੀ, ਪਰ ਨਹੀਂ ਕੰਟਰੋਲ ਹੋਇਆ ਜੀ।
ਹੂੰ। ਅੱਛਾ, ਕਾਬੂ ਕਰਨ ਵਾਸਤੇ ਪੂਰਾ ਪਰ ਨਹੀਂ।
ਹਾਂਜੀ, ਪੂਰਾ ਪੂਰਾ ਲਾਇਆ ਜੀ। ਹਾਂਜੀ।
ਕਿੰਨੀ ਕੁ ਜਿਹੜੀ ਦਵਾਈ ਤੇ ਪੈਸੇ ਕਿੰਨੇ ਕਿੰਨੀ ਕੁ ਸਪਰੇਆਂ ਹੋ ਗਈਆਂ ਤੇ?
ਸਪਰੇਆਂ ਦਾ ਬਹੁਤ ਹੋ ਚੁੱਕੀਆਂ ਜੀ, ਤਾਂ ਕੋਈ ਹਿਸਾਬ ਕਿਤਾਬ ਨਹੀਂ ਲੱਗਿਆ ਜੀ। ਕਿੰਨਾ ਖਰਚਾ ਆ ਗਿਆ ਹੋਵੇਗਾ?
ਤਿੰਨ ਸਪਰੇਆਂ ਹੋ ਗਈਆਂ ਜੀ ਇਹਦੇ ਹੁਣ ਤੱਕ।
ਹਾਂ, ਤਿੰਨ
ਦੋ ਹਜ਼ਾਰ ਦੀ ਤਕਰੀਬਨ ਸਪਰੇਅ ਇੱਕ ਆਉਂਦੀ ਆ।
ਹਾਂਜੀ
ਤੇ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਦਾ ਸਾਡਾ ਹੁਣ ਤੱਕ ਇਹ ਤੇ ਖਰਚਾ ਆ ਗਿਆ,
ਛੇ ਹਜ਼ਾਰ
ਖਰਚਾ ਹੀ ਆ ਗਿਆ ਜੀ।
ਬਜਾਈ ਤੋਂ ਲੈ ਕੇ।
ਬਜਾਈ ਤੋਂ ਲੈ ਕੇ ਇਸ ਸਮੇਂ ਤੱਕ
ਇਹਦਾ ਕੰਪਲੀਟ ਕੰਪਲੀਟ ਟ੍ਰੀਟਮੈਂਟ ਹੋ ਗਿਆ ਸੀ, ਵੱਢਣਾ ਹੀ ਸੀਗਾ।
ਹੂੰ।
ਜਿੰਨਾ ਵੀ ਟ੍ਰੀਟਮੈਂਟ ਹੁੰਦਾ ਸਾਰਾ ਹੋ ਗਿਆ ਸੀਗਾ।
ਹੂੰ
ਵੱਢਣਾ ਸੀ, ਵੱਢਣ ਤੋਂ ਜਦੋਂ ਨਸਾਰਾ ਹੁਣ ਤੁਸੀਂ ਦੇਖ ਰਹੇ ਹੋ ਨਿਸਰਨ ਤੇ ਆ ਗਿਆ, ਐਂਡ ਸਟੇਜ ਤੇ ਸਾਨੂੰ ਆ ਕੇ ਇਹਦਾ ਪਤਾ ਲੱਗਾ। ਹੌਲੀ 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 ਵੀਹ ਪੱਚੀ ਦਿਨਾਂ ਦੇ ਵਿੱਚ ਡਾਊਨ ਹੋ ਗਿਆ, ਬਹਿ ਗਿਆ।
ਕਿੰਨੇ ਕਿੱਲੇ ਬਜਾਈ ਇਸ, ਕਿਹੜਾ ਨੰਬਰ ਹੈ ਇਹ ਜੀ?
ਇਹ ਪੀਆਰ ਚੌਦਾਂ ਜੀ, ਤਕਰੀਬਨ ਮੇਰੇ ਪਿੰਡ ਗਲੋਲੀ ਦੇ ਵਿੱਚ ਪੰਦਰਾਂ ਸੌ ਏਕੜ ਦੀ ਜਿਹੜੀ ਫਸਲ ਆ ਉਹ ਤਬਾਹ ਹੋ ਗਈ ਆ।
ਉਹ ਤਬਾਹ ਹੋ ਚੁੱਕੀ।
ਤਬਾਹ ਹੋ ਗਈ ਪੰਦਰਾਂ ਬੋਨੇ ਰੋਗ ਨਾਲ।
ਇਸੇ ਰੋਗ
ਹਾਂ, ਤਕਰੀਬਨ ਤਕਰੀਬਨ ਕਈ ਜਿਵੇਂ ਸਰਦਾਰ ਸੁਖਜਿੰਦਰ ਸਿੰਘ ਆ ਸਾਡੇ ਇਹਨਾਂ ਦੇ ਦਸ ਕਿੱਲੇ ਸੀ, ਦਸ ਦੇ ਦਸ ਖਤਮ ਹੋ ਗਏ।
ਜੀ,
ਕਈ ਪਰਿਵਾਰ ਤਾਂ ਐਵੇਂ ਦੇ ਆ ਵੀ ਸਾਰੇ ਦੇ ਸਾਰੇ ਖਤਮ ਹੋ ਗਏ।
ਹੂੰ।
ਤਾਂ ਕੁੱਲ ਪੰਦਰਾਂ ਸੌ ਏਕੜ ਮੇਰੀ ਨੌਲੇਜ ਵਿੱਚ ਹੈਗਾ ਵੀ ਪੰਦਰਾਂ ਸੌ ਏਕੜ ਜਿਹੜਾ ਗਲੋਲੀ ਦੀ ਜ਼ਮੀਨ ਦੇ ਵਿੱਚ ਨੁਕਸਾਨ ਹੋਇਆ।
ਇਹ ਪਹਿਲਾਂ ਸ਼ੁਰੂ ਦੇ ਵਿੱਚ ਸੁਣਨ ਚ ਆਇਆ ਸੀਗਾ ਵੀ ਕਿਸੇ ਇੱਕ ਬੀਜ ਦੇ ਨਾਲ ਸੰਬੰਧਿਤ ਹੀ ਇਹ ਬਿਮਾਰੀ ਹੈ, ਤੇ ਹੁਣ ਪਤਾ ਲੱਗ ਰਿਹਾ ਵੀ ਇਹ ਕਾਫੀ ਦੂਜੇ ਬੀਜਾਂ ਦੇ ਵਿੱਚ ਵੀ ਸਮੱਸਿਆ ਆਈ ਹੈ।
ਤਕਰੀਬਨ ਇਹ ਪੀਆਰ ਚੌਦਾਂ ਤਾਂ ਹੰਡਰਡ ਪਰਸੈਂਟ ਰਗੜਿਆ ਗਿਆ। ਜਿਹੜੀ ਮੁੱਛਲ ਹੈ ਸਾਡੇ ਇੱਥੇ ਹਰਿਆਣਾ ਬੈਲਟ ਕਰਕੇ ਮੁੱਛਲ ਜ਼ਿਆਦਾ ਲੱਗਦੀ ਹੈ, ਤੇ ਤਕਰੀਬਨ ਮੁੱਛਲ ਦੇ ਵਿੱਚ ਪੰਦਰਾਂ ਪਰਸੈਂਟ ਨੁਕਸਾਨ ਹੈਗਾ।
ਅੱਛਾ।
ਹਾਂ, ਮੁੱਛਲ ਦੇ ਵਿੱਚ ਵੀ ਪੰਦਰਾਂ ਪਰਸੈਂਟ ਨੁਕਸਾਨ ਹੈਗਾ ਤੇ ਪੂਸਾ ਚਵਾਲੀ 'ਚ ਵੀ ਹੈਗਾ।
ਹੂੰ।
ਤਕਰੀਬਨ ਸਾਰਿਆਂ ਨੂੰ ਰਗੜਾ ਤਾਂ ਹੈ ਹੀ ਹੈ। ਪੰਦਰਾਂ ਪਰਸੈਂਟ ਤਾਂ ਜਿਹੜੇ ਕਿੱਲੇ ਬਿਲਕੁਲ ਸਹੀ ਉਹਦੇ ਵਿੱਚ ਵੀ ਨੁਕਸਾਨ ਹੈਗਾ।
ਅੱਛਾ, ਜਿਹੜੇ ਇਸ ਟਾਈਮ ਆਪਾਂ ਨੂੰ ਬਿਲਕੁਲ ਸਹੀ ਦਿਖ ਰਿਹਾ।
ਬਿਲਕੁਲ ਹਾਂ, ਜਿਹੜੇ ਹਾਂ ਉਹ ਵਿੱਚ ਵੜ ਕੇ ਪਤਾ ਲੱਗਦਾ ਬਈ ਵੀਹ ਬੂਟਿਆਂ ਜਾਂ ਤੀਹ ਬੂਟਿਆਂ ਪਿੱਛੇ ਤਿੰਨ ਚਾਰ ਬੂਟੇ ਖਰਾਬ ਹੈ, ਉਹਦਾ ਵਿੱਚ ਵੜ ਕੇ ਪਤਾ, ਕਿਉਂਕਿ ਜੀਰੀ ਦੀ ਉਚਾਈ ਜ਼ਿਆਦੀ ਹੈ, ਪਤਾ ਨਹੀਂ ਲੱਗਦਾ।
ਹੂੰ
ਨੁਕਸਾਨ ਪੂਰਾ ਬਹੁਤ ਜ਼ਿਆਦਾ।
ਹੂੰ ਹੂੰ।
ਇਹ ਇੰਨਾ ਹੁਣ ਨੁਕਸਾਨ ਇਹਦਾ ਹੋ ਗਿਆ, ਇਹਦੇ ਕੋਈ ਸਰਕਾਰ ਨੇ ਸਾਰ ਲਈ ਹੁਣ ਤੱਕ ਜਾਂ ਕੋਈ ਤੁਸੀਂ ਪ੍ਰਸ਼ਾਸਨ ਨੂੰ ਲਿਖ ਕੇ ਦਿੱਤਾ ਇਹਦੇ ਬਾਰੇ?
ਅਸੀਂ ਪਹਿਲਾਂ ਤਾਂ ਸਾਡਾ ਟ੍ਰੀਟਮੈਂਟ ਤੇ ਜ਼ੋਰ ਲੱਗ ਗਿਆ।
ਹੂੰ।
ਸਰਕਾਰ ਤਾਂ ਮੈਨੂੰ ਲੱਗਦੀ ਹੈ ਹੀ ਨਹੀਂ, ਕਿਉਂਕਿ ਕਿਸਾਨਾਂ ਦੀ ਬਾਂਹ ਤਾਂ ਸਰਕਾਰ ਹੀ ਹੁੰਦੀ ਆ।
ਅੱਛਾ। ਹੂੰ।
ਜਦੋਂ ਰਾਜਾ ਆਪਣਾ ਹੀ, ਸਾਨੂੰ ਪਤਾ ਹੀ ਨਹੀਂ ਵੀ ਐਮਐਲਏ ਵੀ ਹੈਗਾ, ਕਿਉਂਕਿ ਸਾਨੂੰ ਸਭ ਤੋਂ ਜ਼ਿਆਦਾ ਸਾਡਾ ਜ਼ੋਰ ਤੇਈਪੁਰ ਬੰਨ੍ਹ ਤੇ ਲੱਗ ਗਿਆ।
ਹੂੰ। ਹੂੰ।
ਹੜ੍ਹ ਪ੍ਰਭਾਵਿਤ ਏਰੀਆ ਸੀ ਜਿਹੜਾ ਸਾਡਾ, ਤਕਰੀਬਨ ਮੇਰੇ ਪਿੰਡ ਚੋਂ ਕਾਫੀ ਜਾਣੇ ਅਸੀਂ ਜਾਂਦੇ ਹਾਂ ਉੱਥੇ ਵੀ ਉਹਨਾਂ ਦਾ ਬਚਾਅ ਹੋ ਸਕੇ।
ਹੂੰ।
ਸਾਨੂੰ ਵੀਹ ਦਿਨ ਤਾਂ ਉੱਥੇ ਹੀ ਲੱਗ ਗਏ ਤੇ ਸਾਨੂੰ ਆ ਕੇ ਫਿਰ ਪਤਾ ਲੱਗਾ ਵੀ ਸਾਡਾ ਆਪਣਾ ਵੀ ਨੁਕਸਾਨ ਹੋ ਗਿਆ।
ਹੂੰ। ਹੂੰ।
ਤੇ ਹੁਣ ਸਰਕਾਰ ਅੱਗੇ ਅਪੀਲ ਤਾਂ ਹੈਗੀ ਆ ਵੀ ਚਲੋ ਜਿਹੜਾ ਕੋਈ ਦਵਾਈਆਂ ਦਵਾਈਆਂ ਦਾ, ਸਾਡਾ ਜੀਰੀ ਤਾਂ ਸਾਡੀ ਖਰਾਬ ਹੋ ਗਈ, ਕੋਈ ਦਵਾਈਆਂ ਦਵਾਈਆਂ ਦਾ ਖਰਚਾ ਸਾਡਾ ਕੋਈ ਦਸ ਪੰਦਰਾਂ ਹਜ਼ਾਰ ਜਿੰਨਾ ਵੀ ਹੋ ਸਕਦਾ,
ਹੂੰ। ਕਿਉਂਕਿ ਹੜ੍ਹ ਦੇ ਨਾਲ ਪ੍ਰਭਾਵਿਤ ਫਸਲਾਂ ਵਾਸਤੇ ਮੁਆਵਜ਼ੇ ਦਾ ਐਲਾਨ ਕੀਤਾ ਸਰਕਾਰ ਨੇ।
ਉਹ ਵੀ ਉਹ ਹੜ੍ਹ ਆ ਗਿਆ ਜੀ, ਇਹ ਵੀ ਕੁਦਰਤੀ ਕਰੋਪੀ ਹੋ ਗਈ, ਹੈ ਤਾਂ ਸੇਮ ਹੀ ਆ, ਕਿਉਂਕਿ ਉਹਦੇ ਨਾਲ ਵੀ ਫਸਲਾਂ ਮਰੀਆਂ।
ਹੂੰ। ਕਰੋਪੀ ਦੋਨਾਂ ਪਾਸੇ ਹੀ ਹੈ।
ਚਲੋ ਜਿੱਥੇ ਪੰਜਾਬ ਸਾਰਾ ਰੁੜ ਗਿਆ, ਉਹਨਾਂ ਦੇ ਘਰ ਵੀ ਬਰਬਾਦ ਹੋ ਗਏ, ਸਾਨੂੰ ਬੜਾ ਦੁੱਖ ਹੈ ਇਸ ਗੱਲ ਦਾ।
ਹੂੰ। ਹੂੰ।
ਚਲੋ ਸਾਡੇ ਘਰਾਂ ਦੀ ਤਾਂ ਸਲਾਮਤੀ ਹੈਗੀ ਆ, ਫਿਰ ਵੀ ਜਿਹੜਾ ਸਾਡਾ ਸਾਰਾ ਕੁਝ ਚੱਲਣਾ ਤਾਂ ਬਾਜ਼ਾਰ ਫਸਲ ਦੇ ਨਾਲ ਹੀ ਆ, ਜੇ ਫਸਲ ਹੋਊਗੀ।
ਬਿਲਕੁਲ ਫਸਲ ਤੇ ਨਿਰਭਰ ਆਪੇ।
ਹੁਣ ਸਾਡੇ ਸੁਖਜਿੰਦਰ ਜੀ ਆ, ਇਹਨਾਂ ਨੂੰ ਹੁਣ ਮੈਨੂੰ ਲੱਗਦਾ ਗੇੜਾ ਵੀ ਨਹੀਂ ਮਾਰਦੇ।
ਹੂੰ।
ਨਿਰਾਸ਼ ਆ ਬਹੁਤ ਜ਼ਿਆਦਾ ਸਰਕਾਰ ਤੋਂ ਵੀ, ਹਰ ਇੱਕ ਤੋਂ ਵੀ, ਕਿਸੇ ਨੇ ਆ ਕੇ ਸਾਡਾ ਅਜੇ ਤੱਕ ਨਹੀਂ।
ਹੂੰ।
ਤੁਹਾਡੇ ਚੈਨਲ ਰਾਹੀਂ ਅਸੀਂ ਇਹੋ ਹੀ ਕਹਾਂਗੇ ਸਰਕਾਰ ਦੇ ਕੰਨਾਂ ਤੱਕ ਪਹੁੰਚਾਓ, ਕੱਲਾ ਹੜ੍ਹ ਨਾਲ ਨਹੀਂ, ਸੋਕੇ ਨਾਲ ਵੀ, ਜਾਂ ਹੁਣ ਸੋਕੇ ਨਾਲ ਵੀ ਅਸੀਂ ਮਰ ਰਹੇ ਹਾਂ ਲਾਈਟ ਦੀ ਵਜ੍ਹਾ ਕਰਕੇ, ਤੇ ਬਾਕੀ ਜਿਹੜਾ ਸਾਡਾ ਇਹ ਕਰੋਪੀ ਸਾਡੀ ਹੋਈ ਹੈ, ਸਾਡੀ ਗਰਦੌਰੀ ਕੀਤੀ ਜਾਵੇ ਤੇ ਸਾਨੂੰ ਤਕਰੀਬਨ
ਹੂੰ। ਅੱਜ ਦੇ ਸਮੇਂ ਦੇ ਵਿੱਚ ਕਿਸਾਨ ਨੂੰ ਚਾਰ ਚਫੇਰੋਂ ਮਾਰ ਪੈ ਰਹੀ।
ਮਾਰ ਪੈ ਗਈ ਜੀ, ਫੁੱਲ ਮਾਰ ਪੈ ਗਈ ਬਹੁਤ ਜ਼ਿਆਦੀ। ਤਕਰੀਬਨ ਚਲੋ ਇਹ ਇਹਨਾਂ ਦੀ ਜ਼ਮੀਨ ਆਪਣੀ ਵੀ ਹੈ, ਕੋਈ ਠੇਕੇ ਤੇ ਵੀ ਹੈ।
ਹੂੰ।
ਸਾਡੇ ਨੌਲੇਜ ਵਿੱਚ ਇਹੋ ਜਿਹੇ ਪਰਿਵਾਰ ਹੈ ਜਿਨ੍ਹਾਂ ਨੇ ਦਸ ਕਿੱਲੇ ਠੇਕੇ ਤੇ ਲਏ ਹੋਏ ਆ।
ਹੂੰ।
ਅੱਸੀ ਤੋਂ ਨੱਬੇ ਹਜ਼ਾਰ ਰੁਪਈਆ ਸਾਡੇ ਇੱਥੇ ਠੇਕਾ, ਉਹ ਜਮਾਂ ਹੀ ਰਗੜੇ ਗਏ। ਸੁਸਾਈਡ ਕਹਿ ਦਿੰਦੇ ਆ ਵੀ ਕਿਸਾਨ ਸੁਸਾਈਡ ਕਾਹਤੋਂ ਕਰਦਾ, ਕਾਰਨ ਹੋ ਜਾਂਦੇ ਕੁਛ।
ਹੂੰ।
ਜਦੋਂ ਹੁਣ ਸਾਡੇ ਕੋਲ ਫਸਲ ਨਹੀਂ ਹੋਊਗੀ, ਸਾਡੇ ਕੋਲ ਦਵਾਈਆਂ ਵਾਲਿਆਂ ਵੀ ਮੰਗਣਾ
ਆ ਖਰਚਾ ਤਾਂ ਕਰ ਚੁੱਕੇ ਆ, ਦਵਾਈਆਂ ਵਰਤ ਲੀਆਂ ਲਿਆ ਕੇ, ਦਵਾਈਆਂ ਵਾਲਿਆਂ ਨੂੰ ਪੈਸੇ ਦੇਣੇ ਆ ਜਾਂ ਹੋਰ ਬਾਜ਼ਾਰ ਦੇ ਵਿੱਚ।
ਦਿਹਾੜੀ ਤਾਂ ਕਿਸਾਨ ਕਰ ਨਹੀਂ ਸਕਦਾ। ਹਾਂਜੀ ਹਾਂ, ਤੇ ਉਹ ਤਾਂ ਦੇਣੇ ਹੀ ਪੈਣਗੇ ਕਿਸੇ ਨਾ ਕਿਸੇ ਤਰ੍ਹਾਂ, ਚਾਹੇ ਲੱਲਾ ਭੱਬਾ ਕੁਛ ਵੀ ਕਰੀਏ, ਲਾਰਾ ਲਾਈਏ, ਇੱਕ ਹਿਸਾਬ ਦਾ ਕਿਸਾਨ ਫਿਰ ਇਸ ਸਟੇਜ ਤੇ ਆ ਕੇ ਡਿਫਾਲਟਰ ਹੋਣ ਦੇ ਕਿਨਾਰੇ ਹੋ ਜਾਂਦਾ, ਮਜਬੂਰੀ ਹੋ ਜਾਂਦੀ ਆ, ਨਹੀਂ ਤੇ ਜੀ ਨਹੀਂ ਕਰਦਾ ਕਿਸੇ ਦਾ ਵੀ ਕਿਸੇ ਦੇ ਬਾਜ਼ਾਰ ਦੇ ਪੈਸੇ ਰੁਕਣ।
ਹੂੰ। ਹੂੰ। ਹੂੰ ਹੂੰ
ਬੇਨਤੀ ਆ ਸਰਕਾਰ ਅੱਗੇ ਵੀ ਜ਼ਰੂਰ ਹੱਥ ਫੜਿਆ ਜਾਵੇ।
ਇਹਨਾਂ ਕਾਰਨਾਂ ਕਰਕੇ ਕਰਜ਼ਾ ਚੜਦਾ।
ਬਿਲਕੁਲ ਜੀ, ਇਹ ਬਿਲਕੁਲ ਜਿਹੜਾ ਕੱਲਾ ਇਹਨਾਂ ਕਾ ਕਰਜ਼ਾ ਤਾਂ ਜਿਹੜਾ ਚੜ ਗਿਆ ਉਹ ਤਾਂ ਚੜ ਹੀ ਗਿਆ ਜੀ, ਜਿਹੜਾ ਆਤਮ ਹੱਤਿਆ ਤੱਕ ਜਿਹੜਾ ਕਿਸਾਨ ਪਹੁੰਚ ਜਾਂਦਾ ਉਹ ਇਹੋ ਹੀ ਕਾਰਨ ਹੈ, ਕੋਈ ਇਹ ਤੋਂ ਕੋਈ ਹੋਰ ਨਹੀਂ ਵੀ ਕਿਸਾਨ ਵੀ ਬਹੁਤ ਘਰੇ ਖੁਸ਼ ਹੈ, ਸੁਖੀ ਆ ਵੀ ਜਾ ਕੇ ਐਵੇਂ ਨਹਿਰ 'ਚ ਛਾਲ ਮਾਰ ਦਿੰਦਾ ਜਾਂ ਦਵਾਈ ਪੀ ਜਾਂਦਾ, ਮਜਬੂਰੀਆਂ ਬਹੁਤ ਹੋ ਜਾਂਦੀਆਂ।
ਹੂੰ। ਹੂੰ।
ਇਹ ਕਾਰਨ ਹੈ, ਸਰਕਾਰ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ, ਕਿਉਂਕਿ ਬਹੁਤ ਵੱਡੇ ਬਹੁਮਤ ਨਾਲ ਸਰਕਾਰ ਨੂੰ ਸਾਡੇ ਐਮਐਲਏ ਕੁਲਵੰਤ ਸਿੰਘ ਬਾਜੀਗਰ ਪਚਵੰਜਾ ਹਜ਼ਾਰ ਦੇ ਕਰੀਬ ਅਸੀਂ ਉਹਨੂੰ ਜਿਤਾਇਆ।
ਤਕਰੀਬਨ ਸੜਕਾਂ ਵੇਖ ਲਓ ਤੁਸੀਂ, ਸਾਡੇ ਗਲੋਲੀ ਤੋਂ ਬਲਟਾ ਰੋਡ ਤੁਹਾਡੀ ਨੌਲੇਜ ਵਿੱਚ ਸ਼ਾਇਦ ਨਹੀਂ ਹੋਣਾ, ਅਸੀਂ ਆਪ ਜੇਸੀਬੀ ਲਾ ਕੇ ਮੇਨਟੇਨੈਂਸ ਕੀਤੀ ਸੜਕ ਦੀ। ਐਡੇ ਐਡੇ ਖੱਡੇ ਪੈ ਗਏ ਸੀ ਵੀ ਮੋਟਰਸਾਈਕਲ ਵੀ ਨਹੀਂ ਲੰਘਦਾ। ਪੰਜਾਹ ਟਰਾਲੀਆਂ ਅਸੀਂ ਮਿੱਟੀ ਦੀਆਂ ਰੋੜੇ ਦੀਆਂ ਆਪ ਪਾਈਆਂ। ਸਰਕਾਰ ਦਾ ਗਰਾਊਂਡ ਤੇ ਸਰਕਾਰ ਨਹੀਂ ਹੈਗੀ, ਮੈਨੂੰ ਇਹ ਗੱਲ ਕਹਿਣ ਦੇ ਵਿੱਚ ਕੋਈ ਉਹ ਨਹੀਂਗਾ ਵੀ ਗਰਾਊਂਡ ਲੈਵਲ ਤੇ ਨਹੀਂ, ਪਤਾ ਨਹੀਂ ਕਿੱਥੇ ਕੰਮ ਹੋ ਰਿਹਾ, ਵੀ ਸਾਨੂੰ ਨਹੀਂ ਇਸ ਚੀਜ਼ ਦਾ ਪਤਾ ਲੱਗਾ ਅਜੇ ਤੱਕ।
ਸੁਖਜਿੰਦਰ ਜੀ, ਕਿਸਾਨ ਫਸਲ ਤੇ ਨਿਰਭਰ ਹੁੰਦਾ, ਜਦੋਂ ਇਹੋ ਜਿਹੇ ਮੋੜ ਤੇ ਆ ਕੇ ਫਸਲ ਬਿਲਕੁਲ ਖਤਮ ਹੋ ਜਾਂਦੀ ਆ, ਕਿਤੇ ਨਾ ਕਿਤੇ ਅਸੀਂ ਦੇਖ ਰਹੇ ਹਾਂ ਵੀ ਹੋਰ ਸਹਾਇਕ ਧੰਦਾ ਨਾ ਹੋਣ ਦੇ ਬਾਵਜੂਦ ਜਦੋਂ ਅਸੀਂ ਫਸਲ ਵੱਲ ਦੇਖਦੇ ਹਾਂ ਤਾਂ ਕਿਤੇ ਨਾ ਕਿਤੇ ਕਿਸਾਨ ਦਾ ਲੱਕ ਟੁੱਟਿਆ ਹੋਇਆ ਨਜ਼ਰ ਆਉਂਦਾ। ਹੁਣ ਤੁਸੀਂ ਖੇਤ ਦੇਖਦੇ ਆ, ਖੇਤਾਂ ਦੇ ਵਿੱਚ ਬਿਲਕੁਲ ਆਪਾਂ ਦੇਖ ਸਕਦੇ ਹਾਂ ਵੀ ਝੋਨਾ ਖਤਮ ਹੋ ਚੁੱਕਿਆ ਤੁਹਾਡਾ, ਇਹਦੇ 'ਚ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਫਸਲ ਤੇ ਜੀ ਸਾਡਾ ਤਾਂ ਸਾਰਾ ਨਿਰਭਰ ਫਸਲ ਤੇ ਹੀ ਹੁੰਦਾ ਜੀ, ਫਸਲ ਖਤਮ ਹੋ ਗਈ ਜੀ।
ਹੂੰ
ਕਿ ਹੋਰ ਤਾਂ ਕੋਈ ਹੈ ਨਹੀਂ ਜ਼ਿਮੀਂਦਾਰ ਨੂੰ, ਫਸਲ ਦਾ ਹੀ ਹੈ ਜੀ।
ਹੁਣ ਅੱਗੇ ਚੁੱਲ੍ਹਾ ਕਿਵੇਂ ਚੱਲੂ ਜੀ?
ਆਗਾ ਹੁਣ ਚੁੱਲ੍ਹਾ ਕਿਵੇਂ ਚੱਲਣਾ ਜੀ, ਬਸ ਸਰਕਾਰ ਨੂੰ ਹੀ ਹੈ ਵੀ ਜੇ ਕੋਈ ਮਾੜਾ ਮੋਟਾ ਸਾਡਾ ਹੋਏ ਜੀ ਹੱਲ, ਜਿੰਦਾ ਕੋਈ ਮੁਆਵਜ਼ਾ ਦਿੱਤਾ ਜਾਏ।
ਹੂੰ ਹੂੰ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ ਸਰਕਾਰ ਤੋਂ।
ਹਾਂਜੀ।
ਇਹ ਜਿਹੜੀਆਂ ਤੁਸੀਂ ਦਵਾਈਆਂ ਲੈ ਕੇ ਆਏ ਸੀ, ਬੀਜ ਲੈ ਕੇ ਆਏ ਸੀ, ਇਹ ਨਗਦ ਲੈ ਕੇ ਆਏ ਸੀ, ਉਧਾਰ ਲੈ ਕੇ ਆਏ?
ਉਧਾਰ ਲੈ ਕੇ ਆਇਆ ਜੀ, ਨਗਦ ਕਿੱਥੇ ਜੀ ਪੈਸੇ ਨੇ।
ਇੱਕ ਹੋਰ ਵੀ ਸੁਣਨ 'ਚ ਆ ਰਿਹਾ ਵੀ ਪਿਛਲੇ ਦਿਨਾਂ 'ਚ ਇੰਨੇ ਵੱਡੇ ਪੱਧਰ ਤੇ ਇਹਨਾਂ ਫਸਲਾਂ ਵਾਸਤੇ, ਇਸ ਬਿਮਾਰੀ ਵਾਸਤੇ ਖਾਸ ਕਰਕੇ ਜਿਹੜੀ ਦਵਾਈਆਂ ਦੀ ਵਰਤੋਂ ਕੀਤੀ ਗਈ ਹੈ, ਕਿਤੇ ਨਾ ਕਿਤੇ ਉਹਦੇ ਵਿੱਚ ਵੀ ਕੋਈ ਮਿਲਾਵਟ ਲੱਗ ਰਹੀ ਆ ਜਾਂ ਕੋਈ ਨਕਲੀ ਹੋ ਸਕਦੀ ਆ, ਕੋਈ ਇਹੋ ਜਿਹੀ ਗੱਲਬਾਤ ਕੋਈ ਆਈ ਸਾਹਮਣੇ?
ਹਾਂਜੀ ਦੇਖੋ, ਹੋ ਸਕਦੀਆਂ ਨੇ ਜੀ ਉਹ ਵੀ, ਹੁਣ ਆਪਾਂ ਨੂੰ ਤਾਂ ਇੰਨੀ ਕੋਈ ਨੌਲੇਜ ਨਹੀਂ ਹੈਗੀ ਜੀ ਦਵਾਈਆਂ ਬਾਰੇ, ਸਾਨੂੰ ਤਾਂ ਚਲੋ ਜਿਹੜੀ ਦਿੱਤੀ ਲਿਆ ਕੇ ਸਪਰੇਅ ਕਰਤੀ।
ਤੁਹਾਡੇ ਖੇਤ 'ਚ ਡਾਕਟਰ ਪਹੁੰਚੇ ਜੀ ਯੂਨੀਵਰਸਿਟੀ ਤੋਂ?
ਨਾ ਜੀ, ਡਾਕਟਰ ਨਹੀਂ ਪਹੁੰਚੇ
ਇਸ ਰੋਗ ਨੂੰ ਦੇਖਣ?
ਅਜੇ ਤੱਕ ਵੀ ਕਿਸੇ ਨੇ ਕਿਸੇ ਨੇ ਗੇੜਾ ਨਹੀਂ ਅਜੇ ਤੱਕ ਵੀ ਮਾਰਿਆ।
ਅਜੇ ਤੱਕ ਕੋਈ ਨਹੀਂ ਆਇਆ ਜੀ,
ਕੋਈ ਇਹਦਾ ਇਲਾਜ ਹੋਇਆ ਯੂਨੀਵਰਸਿਟੀ ਵੱਲੋਂ?
ਨਾ ਜੀ, ਕੋਈ ਇਲਾਜ ਨਹੀਂ, ਬਾਕੀ ਸਾਡੇ ਪ੍ਰਧਾਨ ਜੀ ਨਾਲ।
ਸਾਹਿਬ ਸਿੰਘ ਜੀ, ਆਮ ਆਦਮੀ ਪਾਰਟੀ ਨੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਬੜੇ ਵਾਅਦੇ ਕੀਤੇ ਸੀ ਲੋਕਾਂ ਨਾਲ, ਇੱਥੋਂ ਤੱਕ ਵੀ ਕਿਹਾ ਸੀਗਾ ਕਿ ਜੇਕਰ ਫਸਲ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਆ ਤਾਂ ਸਾਡੇ ਡਾਕਟਰ ਆ ਕੇ ਇਹਨੂੰ ਚੈੱਕ ਕਰਕੇ ਉਹਦੇ ਇਲਾਜ ਬਾਰੇ ਦੱਸਿਆ ਕਰਨਗੇ।
ਡਾਕਟਰ ਤਾਂ ਅਜੇ ਤੱਕ ਕੋਈ ਆਇਆ ਹੀ ਨਹੀਂ ਜੀ।
ਹੂੰ।
ਇਹ ਰੋਗ ਨੂੰ ਤਕਰੀਬਨ ਕਈ ਜਗ੍ਹਾ ਤੇ ਤਾਂ ਦੋ ਮਹੀਨੇ ਪਹਿਲਾਂ ਵੀ ਆ ਗਿਆ ਸੀਗਾ।
ਹੂੰ।
ਜੇ ਉਦੋਂ ਸਾਡੇ ਕੋਲ ਕੋਈ ਟੀਮ ਪਹੁੰਚਦੀ ਜਾਂ ਕੋਈ ਕੈਂਪ ਲੱਗਦਾ, ਹੋ ਸਕਦਾ ਸੀ ਕੋਈ ਮਸਲਾ ਹੱਲ ਹੋ ਜਾਂਦਾ।
ਹੂੰ। ਹੂੰ।
ਅਸੀਂ ਤਾਂ ਜਿਵੇਂ ਹੁਣ ਦੱਸਿਆ ਵੀਰ ਨੇ ਵੀ ਜਾਈਦਾ ਦਵਾਈਆਂ ਵਾਲਿਆਂ ਕੋਲ, ਜਿਹੜੀ ਉਹਨੇ ਦੇਤੀ ਬੂਟਾ ਪੁੱਟ ਕੇ ਲੈ ਜਾਂਦੇ ਆ, ਵਿਖਾਈਦਾ ਵੀ ਆਹ ਰੋਗ ਆ, ਉਹ ਆ ਕੇ ਛਿੜਕ ਦਈਦੀ ਆ।
ਹੂੰ।
ਤੇ ਕੋਈ ਅਸਰ ਨਹੀਂ ਹੋਇਆ,
ਕੋਈ ਅਸਰ ਨਹੀਂ ਹੋਇਆ?
ਖਰਚਾ ਸਗੋਂ ਦੁੱਗਣਾ ਹੋਇਆ ਜੀ।
ਸਾਨੂੰ ਸਰਕਾਰੀ ਸਹੂਲਤ ਜਿਹੜੀ ਡਾਕਟਰਾਂ ਦੀ ਯੂਨੀਵਰਸਿਟੀ ਦੇ ਕੋਈ ਨਹੀਂ, ਅਜੇ ਤੱਕ ਕੋਈ ਵੀ ਨਹੀਂ ਪਹੁੰਚਿਆ।
ਜਾਨੀ ਜਾਗਰੂਕਤਾ ਬਹੁਤ ਜ਼ਰੂਰੀ ਸੀ, ਖੇਤੀਬਾੜੀ ਮਾਹਰ ਆਉਣੇ ਚਾਹੀਦੇ ਸੀਗੇ ਇੱਥੇ, ਉਹ ਨਹੀਂ ਪਹੁੰਚੇ। ਕਿਸਾਨਾਂ ਨੂੰ ਆਪਣੇ ਪੱਧਰ ਤੇ ਹੀ ਹੈ ਇਹਦੇ ਇਹਨੂੰ ਰੋਕਣ ਵਾਸਤੇ ਜਦੋਜਹਿਦ ਕਰਨੀ ਪਈ ਵੀ ਚਾਹੇ ਇਹਦਾ ਅ, ਰੋਕਥਾਮ ਹੋਈ ਹੈ ਚਾਹੇ ਨਹੀਂ ਹੋਈ, ਪਰ ਲੁੱਟ ਜ਼ਰੂਰ ਹੋ ਗਈ ਹੈ।
ਇਹ ਜੀ ਹੁਣ ਸਾਡਾ ਨੁਕਸਾਨ ਹੋ ਗਿਆ ਸੌ ਪਰਸੈਂਟ।
ਹੂੰ।
ਹੁਣ ਵੀ ਮਾਹਰਾਂ ਨੂੰ ਆਉਣਾ ਚਾਹੀਦਾ, ਦੇਖਣਾ ਚਾਹੀਦਾ ਵੀ ਇਹ ਕੀ ਬਿਮਾਰੀ ਹੈ। ਇਹ ਵੀ ਸਾਡੀ ਮੰਗ ਹੈ ਵੀ ਗਾਂਹ ਨਾ ਹੋਵੇ, ਅੱਗੇ ਤੋਂ ਰੋਕਥਾਮ ਹੋ ਸਕੇ।
ਅੱਗੇ ਤੋਂ ਰੋਕਥਾਮ
ਅੱਜ ਹੀ ਸ਼ੁਰੂ ਕਰ ਦੇਣ, ਅਜੇ ਸਾਲ ਪਿਆ ਫੇਰ ਵੀ ਕੋਈ ਇਹਦੀ ਇਹੋ ਜਿਹੀ ਦਵਾਈ ਨਿਕਲੇ, ਕਿਉਂਕਿ ਜੀਰੀ ਤਾਂ ਜਿੱਥੇ ਜੀਰੀ ਲੱਗਣੀ ਜੀਰੀ ਲੱਗਣੀ ਹੈ ਤੇ ਇਹ ਚੀਜ਼ ਵੱਲ ਧਿਆਨ ਨਹੀਂਗਾ, ਧਿਆਨ ਕਰਨਾ ਚਾਹੀਦਾ ਸਰਕਾਰ ਨੂੰ, ਵੱਡੇ ਲੈਵਲ ਤੇ ਕਰਨਾ ਚਾਹੀਦਾ।
ਹੂੰ ਜੀ। ਹੂੰ
ਜਿਵੇਂ ਇਹਨਾਂ ਨੇ ਹਸਪੀਟਲ ਖੋਲੇ ਆ ਜਾਂ ਡਿਸਪੈਂਸਰੀਆਂ ਕੋਈ ਖੋਲੀਆਂ, ਉਸ ਤਰੀਕੇ ਨਾਲ ਇੱਧਰ ਵੀ ਧਿਆਨ ਦੇਣਾ ਚਾਹੀਦਾ, ਕਿਉਂਕਿ ਇੱਥੋਂ ਹੀ ਸਾਰਾ ਸਰਕਾਰ ਵੀ ਇੱਥੋਂ ਹੀ ਚੱਲਣੀ ਆ, ਬਾਜ਼ਾਰ ਵੀ ਇੱਥੋਂ ਹੀ ਚੱਲਣੇ ਆ।
ਹੂੰ। ਹੂੰ ਬਿਲਕੁਲ।
ਤੇ ਜੇ ਇਹ ਚੀਜ਼ ਤੋਂ ਕਿਸਾਨ ਡਿੱਗਦਾ ਤਾਂ ਰੀੜ੍ਹ ਦੀ ਹੱਡੀ ਹੈ, ਕਿਸਾਨ ਦੇਸ਼ ਦੀ ਰੀੜ੍ਹ ਦੀ ਹੱਡੀ ਹੈ, ਹਾਂ, ਨਿਰਭਰ ਹੈ ਤੇ ਇਹਦਾ ਸਾਰਿਆਂ ਨੂੰ ਝਟਕਾ ਲੱਗੇਗਾ, ਛੋਟੇ ਦੁਕਾਨਦਾਰ ਤੋਂ ਲੈ ਕੇ ਹਰ ਇੱਕ ਨੂੰ ਇਹਦਾ ਝਟਕਾ ਲੱਗੂਗਾ।
ਆਹ economy ਹੈ ਜਿਹੜੀ ਉਹ ਤਕਰੀਬਨ ਜਿਹੜਾ ਖੇਤੀ ਤੇ ਨਿਰਭਰ ਆ ਸਾਡਾ। ਹੂੰ। ਹੂੰ ਬਿਲਕੁਲ ਜੇਕਰ ਕਿਸਾਨ ਨੂੰ ਮਾਰ ਪਈ ਆ, ਉਹਦਾ ਅਸਰ ਤਾਂ ਬਾਜ਼ਾਰ ਤੱਕ ਜਾਣਾ ਹੀ ਜਾਣਾ।
ਹਾਂ, ਦੂਰ ਤੱਕ ਉਹਦਾ ਸੇਕ ਪਊਗਾ।
ਹੂੰ।
ਜਿਵੇਂ ਕਿ ਸਾਡੇ ਉਧਰ ਪੰਜਾਬ ਦੇ ਵਿੱਚ ਸਾਰੇ 'ਚ ਪਾਣੀ ਆਇਆ ਤੇ ਉਹਦਾ ਸੇਕ ਲੱਗਾ, ਐਵੇਂ ਸੇਕ ਲੱਗੂਗਾ ਇਹਦਾ।
ਹੂੰ ਬਿਲਕੁਲ।